ਪੁੱਤ, ਬਹੁਤਾ ਫਿਕਰ ਨਾ ਕਰ, ਮੈਨੂੰ ਤੇ ਆਪ ਉਹਦਾ ਬੜਾ ਫਿਕਰ ਵਾ। ਲੋਕੀ ਬਾਹਰ ਕੀ ਕਹਿਣਗੇ? ਤਰੀਕ ਰੱਖੀ, ਕੱਪੜਾ ਲੀੜਾ ਖਰੀਦਿਆ ਵਾ, ਲੋਕਾਂ 'ਚ ਕੀ ਮੂੰਹ ਵਿਖਾਲਾਂਗੇ? ਜੇ ਉਹ ਤਰੀਕ ਤੇ ਨਾ ਮੁੰਡਾ ਢੁੱਕਾ ਨਾ, ਤੇ ਇਹ ਗੱਲ 'ਚ ਬੇਇੱਜ਼ਤੀ ਬੜੀ ਜੇ।
ਤੇ ਨਹੀਂ ਕਰਦੇ ਉੱਥੇ ਤੇ ਰਹਿਣ ਦੋ, ਤੁਸੀਂ ਕੱਲੀ ਤਰਲੇ ਮਾਰਨ ਦੇ ਉਹਨਾਂ ਦੇ।
ਪਤਾ ਗੱਲ ਤਰਲਿਆਂ ਦੀ ਨਹੀਂ ਆ, ਜੇ ਉੱਥੋਂ ਰਿਸ਼ਤਾ ਛੁੱਟ ਗਿਆ ਨਾ ਤੇ ਬੇਇੱਜ਼ਤੀ ਬੜੀ ਆ।
ਤੇ ਹੁਣ ਕੀ ਕਰਨਾ ਫਿਰ?
ਕਰਨਾ ਇਹ ਆ, ਤੂੰ ਤੇ ਰੁਪਿੰਦਰ ਜਾਓ ਤੇ ਉੱਥੋਂ ਪਤਾ ਕਰਕੇ ਆਓ।
ਉਹ ਨਾ ਨਾ, ਅਸੀਂ ਨਹੀਂ ਜਾਣਾ ਉੱਥੇ, ਛਿੱਤਰ ਖਾਣੇ ਉਹਨਾਂ ਕੋਲ ਜਾ ਕੇ। ਤੁਸੀਂ ਦੋਵੇਂ ਜੀ ਸਿਆਣੇ ਜੇ, ਤੁਸੀਂ ਜਾਓ।
ਵੀ ਅਸੀਂ ਕਾਹਦੇ ਸਿਆਣੇ ਆ? ਜੇ ਅਸੀਂ ਜਾਵਾਂਗੇ, ਸਾਨੂੰ ਵੱਧ ਘੱਟ ਗੱਲ ਕਰਨਗੇ ਤੇ ਸਾਡੇ ਪੱਲੇ ਕੀ ਰਹੂਗਾ?
ਜੇ ਉੱਥੇ ਕੋਈ ਗੱਲ ਹੋ ਗਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ, ਅਗਲਿਆਂ ਧੱਕੇ ਮਾਰ ਕੇ ਬਾਹਰ ਕੱਢਣਾ ਵਾ।
ਆ ਮੇਰਾ ਪਾਸਪੋਰਟ ਤੇ ਆ ਲੱਗੀ ਆ ਮੋਹਰ।
ਉਹ ਇਹਨੂੰ ਰੱਖ ਲਾ ਭਰਾ ਇੱਥੇ, ਉੱਥੇ ਗੁੱਸੇ 'ਚ ਪਤਾ ਨਹੀਂ ਕੀ ਕੋ ਹੋਣਾ ਵਾ।
ਵੇ ਪੁੱਤ, ਸਾਰੇ ਕਾਗਜ਼ ਪੱਤਰ ਲੱਲੇ ਆ ਨਾ?
ਉਹ ਲੈ ਲਏ ਆ ਮਾਤਾ ਸਾਰੇ।
ਪਾਸਪੋਰਟ ਲਿਆ ਵਾ ਉਹਦਾ?
ਉਹ ਕੀ ਕਰਨਾ, ਉਹਨਾਂ ਵੀਜ਼ੇ ਲਵਾ ਕੇ ਦੇਣੇ ਆ ਤੁਹਾਨੂੰ?
ਵੇ ਪੁੱਤ, ਤੂੰ ਲੈ ਜਾ ਹਾਂ, ਸਟੈਂਪ ਤੇ ਉੱਤੇ ਹੀ ਲੱਗੀ ਹੁੰਦੀ ਆ ਨਾ।
ਸਤਿ ਸ਼੍ਰੀ ਅਕਾਲ ਰੁਪਿੰਦਰ ਦੀਦੀ। ਸਤਿ ਸ਼੍ਰੀ ਅਕਾਲ ਬਾਊ। ਉਹ ਘਰੇ ਹੀ ਮੰਮੀ ਹੋਣੀ? ਹਾਂਜੀ, ਘਰੇ ਆ। ਅੱਛਾ। ਆਜੋ।